ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਆ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ ਤੇ ਟਾਈਮ ਸਵੇਰ ਦਾ ਹੈ ਜੀ। ਤੇ ਆਪਾਂ ਲੱਗੇ ਹਾਂ ਜੀ ਹੁਣ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤੁਹਾਨੂੰ ਰਿਕੁਐਸਟ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਆਪਾਂ ਕਰਦੇ ਹਾਂ ਹੁਣ ਆਪਣੇ ਕੰਮ ਧੰਦੇ ਸ਼ੁਰੂ। ਤੇ ਆਪਾਂ ਹੁਣ ਪਹਿਲਾਂ ਸਾਫ਼ ਸਫਾਈਆਂ ਦੇ ਕੰਮ ਜਿਹੜੇ ਉਹ ਕਰਦੇ ਹਾਂ। ਤੇ ਅੱਜ ਕੱਪੜੇ ਵੀ ਧੋਣੇ ਨੇ, ਮੈਂ ਕੱਲ੍ਹ ਕੱਪੜੇ ਨਹੀਂ ਧੋਤੇ ਸੀਗੇ ਤੇ ਅੱਜ 2 ਦਿਨਾਂ ਦੇ ਹੋਏ ਪਏ ਨੇ, ਕੱਪੜੇ ਵੀ ਧੋਣੇ ਆ। ਤੇ ਜਿਹੜੇ ਆਪਾਂ ਸਾਫ਼ ਸਫਾਈ ਦਾ ਕੰਮ ਵੀ ਕਰਦੇ ਹਾਂ। ਤੇ ਟਾਈਮ ਜਿਹੜਾ ਹੋ ਗਿਆ ਜੀ 7 ਵੱਜ ਗਏ। ਤੇ ਅੱਜ ਅਰਸ਼ਨੂਰ ਨੇ ਸਕੂਲ ਨਹੀਂ ਜਾਣਾ ਜੀ, ਉਹ ਘਰੇ ਆ, ਅੱਜ ਉਹਨੂੰ ਛੁੱਟੀ ਆ ਸੈਕਿੰਡ ਸੈਚਰਡੇ ਦੀ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਆਪਣੇ ਕੰਮ ਧੰਦੇ ਸ਼ੁਰੂ। ਪਹਿਲਾਂ ਆਪਾਂ ਸਾਫ਼ ਸਫਾਈਆਂ ਕਰ ਲਈਏ ਤੇ ਕੱਪੜੇ ਧੋ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਬਣਾਵਾਂਗੇ। ਅੱਜ ਆਪਾਂ ਰੋਟੀ ਬਣਾਵਾਂਗੇ ਲੇਟ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ ਸ਼ੁਰੂ।
ਤੇ ਲਓ ਜੀ, ਆਪਾਂ ਹੁਣ ਲੱਗ ਗਏ ਆਪਣੇ ਕੰਮ ਧੰਦੇ, ਜਾਣੀ ਕਿ ਇਸ ਤੋਂ ਪਹਿਲਾਂ ਜਿਹੜੇ ਸਵੇਰ ਦੇ ਅੰਮ੍ਰਿਤ ਵੇਲੇ ਦੇ ਆਪਣੇ ਕੰਮ ਧੰਦੇ ਹੁੰਦੇ ਨੇ, ਅਰਲੀ ਮਾਰਨਿੰਗ ਦੇ ਟਾਈਮ 'ਤੇ ਜਿਹੜੇ ਕੰਮ ਧੰਦੇ ਹੁੰਦੇ ਨੇ ਜੀ, ਆਪਣੇ ਮੱਝਾਂ ਦੀ ਸਾਂਭ ਸੰਭਾਲ ਦੀ ਹੈ ਨਾ ਕੰਮ ਧੰਦੇ ਹੁੰਦੇ ਨੇ, ਆਪਣੇ ਪਸ਼ੂਆਂ ਦੀ ਸਾਂਭ ਸੰਭਾਲ, ਅਤੇ ਉਹ ਆਪਾਂ ਕਰ ਲਿਆ। ਅਤੇ ਮੱਝਾਂ ਨੂੰ ਜਿਵੇਂ ਪਾਣੀ ਪੂਣੀ ਪਿਆ ਕੇ ਹਲੇ ਪਾਸੇ ਖੁਰਲੀਆਂ ਤੋਂ ਬੰਨ੍ਹਣਾ ਹੈ, ਬਾਹਰ ਧੁੱਪੇ ਕੱਢਣਾ ਹੈ। ਅਤੇ ਉਹ ਹਲੇ ਠੰਡ ਹੁੰਦੀ ਹੈ ਜੀ ਸਵੇਰੇ ਸਵੇਰੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਹੁਣ ਲੇਟ ਕੱਢਦੇ ਹਾਂ। ਜੇਕਰ ਪੱਠੇ ਖਵਾਉਣੇ ਹੁੰਦੇ ਆ ਜੀ ਬਾਹਰ ਖੁਰਲੀਆਂ 'ਤੇ, ਫਿਰ ਤਾਂ ਚਲੋ ਆਪਾਂ ਨੂੰ ਕੱਢਣੇ ਹੀ ਹੁੰਦੇ ਆ ਪਸ਼ੂ। ਅਤੇ ਜਦੋਂ ਆਪਾਂ ਪੱਠੇ ਅੰਦਰ ਪਾ ਦਿੰਦੇ ਹਾਂ ਜੀ, ਅੰਦਰ ਖੁਰਲੀਆਂ ਹੈਗੀਆਂ ਅਤੇ ਫਿਰ ਅੰਦਰ ਹੀ ਪੱਠੇ ਪਾਉਣੇ ਹੁੰਦੇ ਆ, ਤਾਂ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਲੇਟ ਕੱਢਦੇ ਹਾਂ ਮੱਝਾਂ ਨੂੰ ਬਾਹਰ। 8:30 9 ਵਜੇ ਤੱਕ ਕੱਢ ਦਿੰਦੀ ਹੁੰਦੀ ਹਾਂ ਜੀ ਮੈਂ। ਅਤੇ ਅੱਜ ਅਰਸ਼ਨੂਰ ਨੇ ਸਕੂਲ ਨਹੀਂ ਜਾਣਾ ਸੀਗਾ, ਉਹਨੂੰ ਸੀਗੀ ਛੁੱਟੀ, ਅਤੇ ਫਿਰ ਮੈਂ ਤਾਂ ਕਰਕੇ ਪਹਿਲਾਂ ਲੱਗ ਗਈ ਸੀ ਇੱਧਰ ਸਾਫ਼ ਸਫਾਈ ਕਰਨ। ਮੈਂ ਕਿਹਾ ਪਹਿਲਾਂ ਅੱਜ ਪਹਿਲਾਂ ਝਾੜੂ ਪੋਚੇ ਦਾ ਕੰਮ ਹੀ ਨਿਬੇੜਾਂ, ਸਾਫ਼ ਸਫਾਈ ਦਾ ਕੰਮ ਪਹਿਲਾਂ ਜਲਦੀ ਨਿਬੜ ਜੇ ਤਾਂ ਫਿਰ ਬਾਕੀ ਕੰਮ ਤਾਂ ਜਲਦੀ ਜਲਦੀ ਹੋ ਜਾਂਦੇ ਆ। ਅਤੇ ਅੱਜ ਮੈਂ ਕਿਹਾ ਰੋਟੀ ਆਪਾਂ ਸਭ ਤੋਂ ਲੇਟ ਬਣਾਵਾਂਗੇ, ਜਾਣੀ ਕਿ ਪਹਿਲਾਂ ਸਾਰੇ ਕੰਮ ਧੰਦੇ ਖਤਮ ਕਰਕੇ, ਜਿਸ ਤਰ੍ਹਾਂ ਗਰਮੀ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀਗਾ ਵੀ ਮੈਂ ਸਾਰੇ ਕੰਮ ਧੰਦੇ ਆਪਦੇ ਖਤਮ ਕਰਕੇ ਅਤੇ ਜਮਾਂ ਐਂਡ 'ਤੇ ਫਿਰ ਰੋਟੀ ਲਾਉਂਦੀ ਹੁੰਦੀ ਸੀ ਮਗਰੋਂ, ਹੈ ਨਾ, ਵੀ ਸਾਰੇ ਕੰਮ ਧੰਦੇ ਨਿਬੇੜ ਕੇ। ਅਤੇ ਅੱਜ ਮੈਂ ਕਿਹਾ ਵੀ ਚੱਲ ਕਿਹੜਾ ਨੂਰ ਨੇ ਸਕੂਲ ਜਾਣਾ, ਬਾਅਦ ਵਿੱਚ ਹੀ ਆਪਾਂ ਰੋਟੀ ਬਣਾਵਾਂਗੇ। ਅਤੇ ਇੱਥੇ ਮੈਂ ਬੈੱਡ ਸ਼ੀਟ ਵੀ ਚੇਂਜ ਕਰਨੀ ਸੀਗੀ, 3-4 ਦਿਨ ਹੋ ਗਏ ਸੀ ਮੈਂ ਬੈੱਡ ਸ਼ੀਟ ਜਿਹੜੀ ਆ ਉਹ ਚੇਂਜ ਨਹੀਂ ਕੀਤੀ ਸੀਗੀ। ਵੈਸੇ ਹੁਣ ਤਾਂ ਸਰਦੀਆਂ ਕਰਕੇ ਸਰਦੀਆਂ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਹੁੰਦੀ ਗੀ ਖਰਾਬ ਬੈੱਡ ਸ਼ੀਟ, ਅਤੇ ਪਰ ਫਿਰ ਵੀ ਆਦਤ ਬਣੀ ਹੋਈ ਹੈ ਜੀ, ਚੇਂਜ ਤਾਂ ਕਰਨੀ ਹੁੰਦੀ ਹੈ। ਅਤੇ ਇਹਨੂੰ 3 ਦਿਨ 4 ਹੋ ਗਏ ਸੀਗੇ ਦੂਸਰੀ ਬੈੱਡ ਸ਼ੀਟ ਨੂੰ ਵਿਛੀ ਨੂੰ, ਅਤੇ ਅੱਜ ਮੈਂ ਉਤਾਰਤੀ ਉਹ, ਅਤੇ ਅੱਜ ਇਹ ਵਾਲੀ ਗਰਮ ਵਾਲੀ ਬੈੱਡ ਸ਼ੀਟ ਹੀ ਮੈਂ ਵਿਛਾਤੀ। ਅਤੇ ਇਹ ਵਾਲੀ ਬੈੱਡ ਸ਼ੀਟ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਆ, ਇੱਕ ਜਾਣੀ ਕਿ ਇਹਦੇ ਨੀਚੇ ਸਾਈਡਾਂ 'ਤੇ ਇਲਾਸਟਿਕ ਹੋਣੇ ਕਰਕੇ ਹੈ ਨਾ, ਵੈਸੇ ਤਾਂ ਦੂਸਰੀਆਂ ਦੇ ਵੀ ਇਲਾਸਟਿਕ ਹੈ, ਜਿੰਨੀਆਂ ਵੀ ਗਰਮ ਬੈੱਡ ਸ਼ੀਟਾਂ ਨੇ ਮੇਰੇ ਕੋਲੇ ਸਰਦੀ ਵਾਲੀਆਂ, ਉਹ ਸਾਰਿਆਂ ਦੇ ਇੱਦਾਂ ਸਾਈਡ 'ਤੇ ਇਲਾਸਟਿਕ ਪਾਈ ਹੋਈ ਨੇ।
ਤੇ ਇਹਨਾਂ ਨੂੰ ਬੈੱਡ ਦੇ ਉੱਪਰ ਵਿਛਾਉਣਾ ਵੀ ਬਹੁਤ ਵਧੀਆ ਲੱਗਦਾ। ਤੇ ਬਾਕੀ ਇਹਦੇ ਜਿਹੜੇ ਹੈਗੇ ਨੇ ਪਿੱਲੋ ਕਵਰ, ਉਹ ਵੀ ਬਿਲਕੁਲ ਜਾਣੀ ਕਿ ਨਾ ਜ਼ਿਆਦਾ ਵੱਡੇ ਆ ਤੇ ਨਾ ਛੋਟੇ ਆ, ਵਧੀਆ ਫਿੱਟ ਫਿੱਟ ਆਉਂਦੇ ਨੇ। ਤੇ ਬਾਕੀ ਜਿਹੜੀ ਇਹ ਬੈੱਡ ਸ਼ੀਟ ਜਦੋਂ ਬਸ ਇਹਨੂੰ ਵਿਛਾ ਤਾ ਤੇ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ ਗੀ ਇਹ, ਹੈ ਨਾ, ਇੰਨੀ ਜ਼ਿਆਦਾ ਵਧੀਆ ਲੱਗਦੀ ਆ। ਬਾਕੀ ਬੈੱਡ ਦੇ ਨਾਲ ਵੀ ਥੋੜ੍ਹਾ ਜਿਹਾ ਮੈਚ ਹੋ ਰਹੀ ਹੈ, ਵਿੱਚ ਕਾਫੀ ਕਲਰ ਹੈਗਾ ਜੀ ਇਹਦੇ। ਤੇ ਮੈਨੂੰ ਇਹ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਹੈ ਬੈੱਡ ਸ਼ੀਟ, ਇਹ ਮੇਰੀ ਫੇਵਰੇਟ ਹੈ ਜੀ। ਮੈਨੂੰ ਐਂ ਹੁੰਦਾ ਕਿ ਇਹੀ ਵਿਛੀ ਰਵੇ, ਪਰ ਜਦੋਂ ਇਸ ਤਰ੍ਹਾਂ ਹੁੰਦਾ ਵੀ ਮੈਲੀ ਹੋ ਜਾਂਦੀ, ਚਲੋ ਹੈ ਨਾ ਲਾਹੁਣੀ ਪੈਂਦੀ ਹੈ ਵੀ ਧੋਣ ਵਾਸਤੇ, ਪਰ ਮੈਨੂੰ ਇਹ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਆ। ਲਓ ਜੀ, ਆਪਾਂ ਬੈੱਡ ਸ਼ੀਟ ਜਿਹੜੀ ਆ ਉਹ ਵਿਛਾਤੀ ਸੀਗੀ ਤੇ ਨਾਲ ਨਾਲ ਆਪਾਂ ਝਾੜੂ ਕੱਢ ਲੈਂਦੇ ਹਾਂ। ਤੇ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਆਪਾਂ ਜਿਵੇਂ ਢੋਅ ਵਗੈਰਾ ਸਾਫ਼ ਕਰ ਦਾਂਗੇ, ਫਿਰ ਥੋੜ੍ਹੀ ਬਹੁਤੀ ਜਿਹੜੀ ਸਾਫ਼ ਸਫਾਈ ਦੀ ਉਹ ਕਰ ਲਾਂਗੇ, ਉਸ ਤੋਂ ਬਾਅਦ ਫਿਰ ਪੋਚਾ ਲਾ ਲਾਂਗੇ ਆਪਾਂ। ਤੇ ਨਾਲੋਂ ਨਾਲ ਜਲਦੀ ਜਲਦੀ ਕੰਮ ਜਿਹੜਾ ਨਿਬੇੜ ਰਹੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਬਾਕੀ ਜਿਹੜੇ ਮੱਝਾਂ ਦੇ ਰਹਿ ਗਏ ਕੰਮ ਧੰਦੇ ਉਹ ਕਰਾਂਗੇ, ਪਹਿਲਾਂ ਸਾਫ਼ ਸਫਾਈ ਦੇ ਕੰਮ ਖਤਮ ਕਰ ਲਈਏ। ਤੇ ਮੈਂ ਕੱਪੜੇ ਜਿਹੜੇ ਸੀਗੇ ਉਹ ਪਾਣੀ ਦੇ ਵਿੱਚ ਭਿਉਂਤੇ ਸੀਗੇ ਗਰਮ ਦੇ ਵਿੱਚ, ਤੇ ਕੱਪੜੇ ਵੀ ਮੈਂ ਧੋਣੇ ਆ। ਤੇ ਕੁਛ ਕੱਪੜੇ ਮੈਂ ਜਿਹੜੇ ਮਸ਼ੀਨ ਦੇ ਵਿੱਚ ਪਾਤੇ ਸੀ, ਕੁਛ ਕੱਪੜੇ ਮੈਂ ਹੱਥੀਂ ਧੋਊਂਗੀ। ਤੇ ਮੈਨੂੰ ਹੱਥੀਂ ਕੱਪੜੇ ਧੋਣੇ ਤਾਂ ਵਧੀਆ ਲੱਗਦੇ ਆ ਕਿ ਮੈਨੂੰ ਐਂ ਹੁੰਦਾ ਤਸੱਲੀ ਜਿਹੀ ਹੋ ਜਾਂਦੀ ਵੀ ਹੱਥੀਂ ਧੋਤੇ ਹੋਏ ਕੱਪੜੇ ਜਿਹੜੇ ਵਧੀਆ ਸਾਫ਼ ਹੋ ਜਾਂਦੇ ਆ। ਪਤਾ ਨਹੀਂ ਕਿਉਂ ਮੈਨੂੰ ਆਦਤ ਬਣੀ ਹੋਈ ਆ ਵੀ ਮੈਨੂੰ ਸਾਰੇ ਕਹਿੰਦੇ ਆ ਹੈ ਨਾ ਵੀ ਮਸ਼ੀਨ ਹੋਣ ਦੇ ਬਾਵਜੂਦ ਵੀ ਤੂੰ ਹੱਥੀਂ ਕੱਪੜੇ ਕਿਉਂ ਧੋਂਦੀ ਆ, ਪਰ ਮੈਨੂੰ ਇਸ ਤਰ੍ਹਾਂ ਹੋਇਆ ਪਿਆ, ਮੈਨੂੰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਵੀ ਮਸ਼ੀਨ ਦੇ ਵਿੱਚ ਕੱਪੜੇ ਉਨੇ ਜ਼ਿਆਦਾ ਵਧੀਆ ਨਹੀਂ ਬਣਦੇ ਹੈ ਨਾ, ਪਤਾ ਨਹੀਂ ਕਿਉਂ ਵਹਿਮ ਜਿਹਾ ਇੱਕ ਹੋ ਜਾਂਦਾ। ਧੋ ਵੀ ਲੈਂਦੀ ਹਾਂ ਮਜਬੂਰੀ ਦੇ ਵਿੱਚ, ਜਿਵੇਂ ਹੁਣ ਸਰਦੀਆਂ ਕਰਕੇ ਹੈ ਨਾ, ਦਿਨ ਛੋਟੇ ਕਰਕੇ, ਤੇ ਫਿਰ ਜਿੱਦਾਂ ਹੁਣ ਅਗਾਂਹ ਧੁੱਪਾਂ ਧੁੱਪਾਂ ਨਾ ਲੱਗਣਗੀਆਂ ਤੇ ਜਿਵੇਂ ਠੰਡ ਜ਼ਿਆਦਾ ਹੋ ਜਾਂਦੀ ਹੈ ਤਾਂ ਉਦੋਂ ਫਿਰ ਮਸ਼ੀਨ 'ਚ ਹੀ ਧੋਈਦੇ ਆ, ਪਰ ਫਿਰ ਵੀ ਐਂ ਹੁੰਦਾ ਵੀ ਕਿਤੇ ਕਿਤੇ ਮੈਂ ਵਿੱਚ ਹੱਥੀਂ ਹੀ ਧੋ ਲੈਂਦੀ ਹਾਂ। ਤੇ ਲਓ ਜੀ, ਆਪਾਂ ਜਾਣੀ ਕਿ ਇੱਧਰੋਂ ਸੋਫਿਆਂ ਦੇ ਕਵਰ ਵੀ ਝਾੜ ਕੇ ਲਗਾ ਦਿੰਦੇ ਹਾਂ, ਜਾਣੀ ਕਿ ਇਹੀ ਵਿਛਾ ਦਾਂਗੇ, ਇਹ ਤਾਂ ਚੇਂਜ ਨਹੀਂ ਕਰਨੇ ਹੈਗੇ ਮੈਂ, ਕਿਉਂਕਿ ਇਹ ਠੀਕ ਸਾਫ਼ ਪਏ ਆ ਹਲੇ। ਤੇ ਮੈਂ ਵਿੱਚ ਦੀ ਜਿਵੇਂ ਧੋ ਕੇ ਫਿਰ ਇਹੀ ਫਿਰ ਵਿਛਾ ਦਿੰਦੀ ਹੁੰਦੀ ਹਾਂ। ਇਹ ਨਹੀਂ ਗੱਲ ਹੈਗੀ ਵੀ ਆਪਾਂ ਇਹਨਾਂ ਨੂੰ ਧੋਂਦੇ ਨਹੀਂ ਗੇ, ਇਹ ਧੋ ਕੇ ਫਿਰ ਇਹੀ ਵਿਛਾ ਦਿੰਦੀ ਹੁੰਦੀ ਹਾਂ ਮੈਂ, ਕਿਉਂਕਿ ਜਿਹੜੇ ਵਾਈਟ ਸੀਗੇ ਨੈੱਟ ਵਾਲੇ ਉਹ ਮੈਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇੰਨੇ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ, ਕਿਉਂਕਿ ਇੱਕ ਤਾਂ ਉਹ ਹੈ ਵਾਈਟ ਹੈ ਨਾ, ਜਲਦੀ ਗੰਦੇ ਹੋ ਜਾਂਦੇ ਨੇ, ਤੇ ਬਾਕੀ ਵੈਸੇ ਮੈਨੂੰ ਇਹ ਜ਼ਿਆਦਾ ਥੋੜ੍ਹਾ ਜਿਹਾ ਵਧੀਆ ਲੱਗਦੇ ਨੇ, ਮੈਂ ਤਾਂ ਕਰਕੇ ਇਹੀ ਜ਼ਿਆਦਾ ਵਿਛਾਉਂਦੀ ਹਾਂ। ਤੇ ਇਹਨਾਂ ਨਾਲ ਦਾ ਜਿਹੜਾ ਮੇਜ਼ ਦਾ ਕਵਰ ਸੀਗਾ ਜਾਣੀ ਕਿ ਹੈ ਨਾ, ਤੇ ਉਹ ਜਿਹੜਾ ਛੋਟਾ ਹੈ ਥੋੜ੍ਹਾ ਜਿਹਾ, ਜਾਣੀ ਕਿ ਜਿਵੇਂ ਹੈ ਨਾ ਮੇਜ਼ ਵੱਡਾ ਰਹਿ ਜਾਂਦਾ ਤੇ ਉਹ ਕਵਰ ਛੋਟਾ ਰਹਿ ਜਾਂਦਾ, ਤੇ ਫਿਰ ਤਾਂ ਕਰਕੇ ਉਹ ਮੈਂ ਘੱਟ ਵਿਛਾਉਂਦੀ ਹਾਂ ਕਵਰ, ਇਹੀ ਲਾ ਦਿੰਦੀ ਹੁੰਦੀ ਹਾਂ। ਤੇ ਚਲੋ ਜੀ, ਹੁਣ ਆਪਾਂ ਇੱਥੇ ਵੀ ਝਾੜੂ ਕੱਢ ਲੈਂਦੇ ਹਾਂ ਤੇ ਇੱਥੋਂ ਵੀ ਜਾਣੀ ਕਿ ਆਪਾਂ ਝਾੜ ਕੇ ਕਵਰ ਵਗੈਰਾ ਲਗਾਤੇ ਆ। ਤੇ ਹੁਣ ਆਪਾਂ ਇੱਥੋਂ ਵੀ ਝਾੜੂ ਕੱਢ ਲੈਂਦੇ ਹਾਂ ਤੇ ਝਾੜੂ ਕੱਢ ਕੇ ਫਿਰ ਉਸ ਤੋਂ ਬਾਅਦ ਡਸਟਿੰਗ ਵਗੈਰਾ ਕਰ ਦਾਂਗੇ ਆਪਾਂ, ਇੱਧਰੋਂ ਵੀ ਸ਼ੀਸ਼ੇ ਸਾਫ਼ ਕਰ ਦਾਂਗੇ ਤੇ ਆਪਾਂ ਪਰਦੇ ਵੀ ਨਾਲ ਦੀ ਨਾਲ ਚੱਕ ਕੇ ਤੇ ਬਾਰੀਆਂ ਖੋਲ੍ਹ ਦਾਂਗੇ, ਧੁੱਪ ਲੱਗ ਜਾਂਦੀ ਹੈ ਫਿਰ ਵਧੀਆ। ਤੇ ਇਕੱਲੇ ਬੈੱਡਰੂਮ ਦੇ ਵਿੱਚ ਥੋੜ੍ਹੀ ਜਿਹੀ ਘੱਟ, ਪਿਛਲੇ ਜਿਹੜੇ ਰੂਮ ਰਹਿ ਜਾਂਦੇ ਉਹਨਾਂ 'ਚ ਥੋੜ੍ਹੀ ਜਿਹੀ ਧੁੱਪ ਜਿਹੜੀ ਘੱਟ ਜਾਂਦੀ ਆ।
ਬੈੱਡਰੂਮ ਦੇ ਵਿੱਚ ਤਾਂ ਇਸ ਤਰ੍ਹਾਂ ਹੁੰਦਾ ਜੀ, ਸ਼ਾਮ ਨੂੰ ਜਿਵੇਂ 4 ਕੁ ਵਜੇ ਨੂੰ ਧੁੱਪ ਜਾਂਦੀ ਹੈ ਜੀ ਉੱਧਰਲੀ ਸਾਈਡ ਨੂੰ, ਅਤੇ ਸਾਈਡ ਵਾਲੀ ਜਿਹੜੀ ਆਪਣੀ ਬਾਰੀ ਉੱਧਰੋਂ ਖੋਲ੍ਹ ਦਈਏ ਤਾਂ ਫਿਰ ਧੁੱਪ ਜਾਂਦੀ ਹੈ ਉੱਧਰ ਨੂੰ। ਅਤੇ ਇਸ ਟਾਈਮ 'ਤੇ ਤਾਂ ਉਸ ਰੂਮ ਦੇ ਵਿੱਚ ਧੁੱਪ ਨਹੀਂ ਜਾਂਦੀ। ਇੱਧਰ ਅੱਗੇ ਅੱਗੇ ਤਾਂ ਆਪਣੇ ਚਲੋ ਧੁੱਪ ਲੱਗ ਜਾਂਦੀ ਹੈ ਵਧੀਆ ਵੀ, ਚਲੋ ਸੋਹਣਾ ਵਧੀਆ, ਜਾਣੀ ਕਿ ਸਿਲਨ ਜਿਹੀ ਨਹੀਂ ਹੁੰਦੀ ਗੀ। ਅਤੇ ਲਓ ਜੀ, ਝਾੜੂ ਵਗੈਰਾ ਕੱਢਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਰਸੋਈ ਦੀ ਸਾਫ਼ ਸਫਾਈ ਵੀ ਕਰ ਲਈ ਜਾਣੀ ਕਿ ਹੈ ਨਾ, ਅਤੇ ਪੋਚਾ ਵੀ ਲਗਾਤਾ ਸੀਗਾ ਅਤੇ ਪੂਜਾ ਰੂਮ ਦੇ ਵਿੱਚ ਵੀ ਪੋਚਾ ਲੱਗ ਚੁੱਕਿਆ ਅਤੇ ਪੇਟੀਆਂ ਵਾਲੇ ਰੂਮ ਦੇ ਵਿੱਚ ਵੀ ਆਪਾਂ ਪੋਚਾ ਲਗਾਤਾ। ਸਟੋਰ ਕਹਿ ਲਓ ਜੀ, ਚਾਹੇ ਪੇਟੀਆਂ ਵਾਲਾ ਕਮਰਾ ਕਹਿ ਲਓ, ਅਤੇ ਉੱਧਰ ਵੀ ਆਪਾਂ ਲਗਾਤਾ। ਅਤੇ ਹੁਣ ਆਪਾਂ ਇੱਧਰ ਲਗਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਬੈੱਡਰੂਮ ਦੇ ਵਿੱਚ ਲਗਾਵਾਂਗੇ ਪੋਚਾ। ਅਤੇ ਨਾਲੋਂ ਨਾਲ ਆਪਾਂ ਇੱਧਰੋਂ ਨੀਚੋਂ ਜਿਵੇਂ ਸਾਫ਼ ਕਰ ਦਿੰਦੀ ਹਾਂ, ਬਾਰੀਆਂ ਸਾਫ਼ ਕਰ ਦਿੰਦੀ ਹੁੰਦੀ ਹਾਂ ਮੈਂ ਨਾਲੋਂ ਨਾਲ ਹੀ, ਇਸ ਤਰ੍ਹਾਂ ਪੋਚਾ ਲਗਾ ਦਿੰਦੀ ਹੁੰਦੀ ਉਹਦੇ ਉੱਪਰ ਵੀ। ਅਤੇ ਬਾਕੀ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਸਾਡੇ ਨਾ ਜਿਵੇਂ ਪਾਣੀ ਥੋੜ੍ਹਾ ਜਿਹਾ ਨਰਮ ਕਰਕੇ, ਜਾਣੀ ਕਿ ਪਾਣੀ ਮਾੜੇ ਕਰਕੇ ਨਾ, ਅਤੇ ਉਹਦੇ ਨਾਲ ਜਿਵੇਂ ਸ਼ੋਰਾ ਜਿਹਾ ਸ਼ੋਰਾ ਜਿਹਾ ਹੋ ਜਾਂਦਾ ਚਿੱਟਾ ਚਿੱਟਾ ਕੰਧਾਂ ਦੇ ਉੱਪਰ। ਅਤੇ ਉਹ ਫਿਰ ਜਦੋਂ ਹਰ ਰੋਜ਼ ਜਦੋਂ ਝਾੜਦੇ ਹਾਂ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਐਂ ਲੱਗਦਾ ਵੀ ਜਾਣੀ ਕਿ ਫਰਸ਼ ਜ਼ਿਆਦਾ ਉਹ ਹੋ ਜਾਂਦੀ ਹੈ। ਇੱਕ ਫਰਸ਼ ਦੇ ਉੱਪਰ ਇੱਧਰਲੀ ਸਾਈਡ ਜਿਹੜੀ ਇਹ ਵਾਲੀ ਸਾਰੀ ਫਰਸ਼ ਆ, ਜਾਣੀ ਕਿ ਇੱਧਰ ਵੀ, ਅਤੇ ਇੱਧਰੋਂ ਥੋੜ੍ਹੀ ਜਿਹੀ ਫਰਸ਼ ਜਿਵੇਂ ਖਰਾਬ ਹੋ ਗਈ ਸੀਗੀ, ਤਾਂ ਉਹ ਫਿਰ ਬਾਅਦ ਵਿੱਚ ਜਿਵੇਂ ਪਾਈ ਉਹ ਤਾਂ ਕਰਕੇ ਹੋ ਗਿਆ। ਪਹਿਲਾਂ ਵਾਲੀ ਫਰਸ਼ ਦੇ ਵਿੱਚ ਆਪਾਂ ਕਲਰ ਪਾਇਆ ਹੋਇਆ ਸੀਗਾ ਅਤੇ ਤਾਂ ਕਰਕੇ ਕਾਲੀ ਕਾਲੀ ਫਰਸ਼ ਸੀਗੀ, ਅਤੇ ਬਾਅਦ ਵਿੱਚ ਜਦੋਂ ਖਰਾਬ ਹੋ ਗਈ ਤਾਂ ਫਿਰ ਉਹਦੇ ਵਿੱਚ ਕਲਰ ਨਹੀਂ ਪਾਇਆ, ਉਹ ਇਸ ਤਰ੍ਹਾਂ ਹੀ ਦੁਬਾਰਾ ਜਦੋਂ ਲਗਾਈ ਇਸ ਤਰ੍ਹਾਂ ਹੀ ਲਾਤੀ, ਉਹ ਤਾਂ ਥੋੜ੍ਹਾ ਜਿਹਾ ਵਿੱਚ ਡੱਬ ਜਿਹੇ ਲੱਗ ਰਹੇ ਨੇ। ਅਤੇ ਬਾਕੀ ਤਾਂ ਚਲੋ ਜੀ ਇੱਥੇ ਹੈ ਨਾ ਪੱਥਰ ਲੱਗੂਗਾ ਅਤੇ ਪੱਥਰ ਵੀ ਪਿਆ, ਬਸ ਲਾਉਣ ਦੀ ਘਾਲੋਂ ਜੀ, ਘਾਲੋਂ ਕੀ ਹੈ ਨਾ, ਪਹੁੰਚ ਵੀ ਚਾਹੀਦੀ ਆ। ਬਾਕੀ ਹੌਲੀ ਹੌਲੀ ਚਲੋ ਕੋਈ ਗੱਲ ਨਹੀਂ, ਸਾਰਾ ਕੰਮ ਹੈ ਨਾ ਧੀਰਜ ਭਾਅ ਨਾਲ ਹੀ ਹੁੰਦਾ ਹੈ। ਜੇ ਆਪਾਂ ਇੱਕਦਮ ਕਹੀਏ ਤਾਂ ਇੱਕਦਮ ਤਾਂ ਨਹੀਂ ਹੁੰਦਾ। ਅਤੇ ਚਲੋ ਇੰਨਾ ਹੀ ਸ਼ੁਕਰ ਆ ਵਾਹਿਗੁਰੂ ਦਾ, ਚਲੋ ਸਿਰ 'ਤੇ ਛੱਤ ਆ। ਉਹ ਵੀ ਟਾਈਮ ਸੀ ਜਦੋਂ ਕਹਿੰਦੇ ਸੀਗੇ ਵੀ ਵਾਹਿਗੁਰੂ ਚਲੋ ਹੈ ਨਾ ਇੱਕ ਕਮਰਾ ਹੀ ਬਣ ਜੇ ਆਪਣਾ, ਚਲੋ ਹੈ ਨਾ ਛੱਤ ਹੋਵੇ ਸਿਰ 'ਤੇ ਰਹਿਣ ਨੂੰ। ਅਤੇ ਚਲੋ ਹੌਲੀ ਹੌਲੀ ਵਾਹਿਗੁਰੂ ਹੈ ਨਾ ਮਿਹਨਤ ਨੂੰ ਫਲ ਆਉਂਦਾ ਹੀ ਆ, ਮਿਹਨਤ ਕਰਕੇ ਅਤੇ ਆਪਾਂ ਹੌਲੀ ਹੌਲੀ ਚਲੋ ਸਾਰਾ ਕੁਛ ਬਣਾ ਲੈਂਦੇ ਹਾਂ। ਅਤੇ ਲਓ ਜੀ, ਆਪਾਂ ਉੱਧਰ ਪੋਚਾ ਲਗਾਤਾ ਸੀ, ਹੁਣ ਆਪਾਂ ਆ ਗਏ ਇਸ ਰੂਮ ਦੇ ਵਿੱਚ, ਹੁਣ ਆਪਾਂ ਇੱਥੇ ਵੀ ਪੋਚਾ ਲਗਾ ਦਿੰਦੇ ਹਾਂ। ਅਤੇ ਇੱਥੇ ਮੈਂ ਨਾਲ ਦੀ ਨਾਲ ਹੀ ਪੱਖੇ ਛੱਡਤੇ ਸੀ ਉੱਪਰ। ਉੱਧਰ ਵੀ ਵੈਸੇ ਮੈਂ ਪੱਖੇ ਛੱਡ ਦਿੰਦੀ ਹੁੰਦੀ ਹਾਂ ਵੀ ਨਾਲ ਦੀ ਨਾਲ ਸੁੱਕ ਜਾਂਦਾ, ਪਰ ਸਿਰ ਦੇ ਵਿੱਚ ਹਵਾ ਵੱਜ ਜਾਂਦੀ ਹੈ। ਪਰ ਫਿਰ ਮੈਨੂੰ ਐਂ ਹੁੰਦਾ ਕਿ ਮੈਂ ਬਾਅਦ ਵਿੱਚ ਗਿੱਲੇ ਦੇ ਵਿੱਚ ਆਣ ਕੇ ਫਿਰ ਜਦੋਂ ਪੱਖਾ ਛੱਡੂੰਗੀ ਤਾਂ ਹੈ ਨਾ ਫਿਰ ਪੈੜਾਂ ਹੋ ਜਾਣਗੀਆਂ। ਅਤੇ ਲਓ ਜੀ, ਆਪਾਂ ਬੈੱਡਰੂਮ ਦੇ ਵਿੱਚ ਵੀ ਲਗਾਤਾ ਪੋਚਾ ਅਤੇ ਬਸ ਹੁਣ ਆਪਾਂ ਇੱਥੇ ਵੀ ਲਗਾ ਦਿੰਦੇ ਹਾਂ। ਅਤੇ ਇੱਥੇ ਪੋਚਾ ਲਗਾ ਕੇ ਉਸ ਤੋਂ ਬਾਅਦ ਬਾਹਰ ਚੌਂਤਰੇ 'ਚ, ਵਿਹੜੇ 'ਚ, ਜਾਣੀ ਕਿ ਜਿੰਨੀ ਕੁ ਫਰਸ਼ ਹੈਗੀ ਉੱਥੇ ਵੀ ਆਪਾਂ ਲਗਾ ਦਿਆਂਗੇ।
ਤੇ ਬਸ ਵਿਹੜਾ ਥੋੜ੍ਹਾ ਜਿਹਾ ਜਿਵੇਂ ਕਿ ਕੱਚਾ ਹੋਣ ਕਰਕੇ ਮਿੱਟੀ ਘੱਟਾ ਜਿਹਾ ਜ਼ਿਆਦਾ ਆਉਂਦਾ, ਇੱਕ ਸੜਕ ਦੇ ਨੇੜੇ ਕਰਕੇ ਘਰ ਹੈ ਨਾ, ਗੇਟ ਨੇੜੇ ਕਰਕੇ। ਜੇ ਥੋੜ੍ਹਾ ਜਿਹਾ ਪਿਛਾਂਹ ਹਟਵਾਂ ਘਰ ਹੋਵੇ ਤਾਂ ਫਿਰ ਮਿੱਟੀ ਘੱਟਾ ਜਿਹੜਾ ਉਹ ਥੋੜ੍ਹਾ ਜਿਹਾ ਘੱਟ ਆਉਂਦਾ, ਅਤੇ ਜਦੋਂ ਜਮਾਂ ਸੜਕ ਦੇ ਉੱਪਰ ਹੁੰਦਾ ਘਰ ਤੇ ਉਦੋਂ ਥੋੜ੍ਹਾ ਜਿਹਾ ਮਿੱਟੀ ਘੱਟਾ ਜ਼ਿਆਦਾ ਆਉਂਦਾ। ਜਿੰਨਾ ਮਰਜ਼ੀ ਝਾੜ ਪੂੰਝ ਕਰੀ ਜਾਓ, ਪਰ ਫਿਰ ਵੀ ਇੰਨਾ ਜ਼ਿਆਦਾ ਘੱਟਾ ਆ ਜਾਂਦਾ, ਬਹੁਤ ਜ਼ਿਆਦਾ। ਅਤੇ ਬਾਕੀ ਇਸ ਤਰ੍ਹਾਂ ਹੋ ਜਾਂਦਾ ਵੀ ਥੋੜ੍ਹਾ ਜਿਹਾ ਸੜਕ ਵਗਦੀ ਕਰਕੇ ਹੈ ਨਾ ਤਾਂ ਵੀ। ਅਤੇ ਬਾਕੀ ਜਿੱਦਾਂ ਹੁਣ ਗਾਂਹ ਗਰਮੀਆਂ ਦੀ ਰੁੱਤ ਦੇ ਵਿੱਚ ਤਾਂ ਇਹ ਤੋਂ ਵੀ ਜ਼ਿਆਦਾ ਬੁਰਾ ਹਾਲ ਹੁੰਦਾ ਜੀ, ਹਜੇ ਤਾਂ ਥੋੜ੍ਹਾ ਸਰਦੀਆਂ ਕਰਕੇ ਵੀ ਘੱਟ ਹੈ, ਕਿਉਂਕਿ ਗਰਮੀ ਦੇ ਵਿੱਚ ਜਿਵੇਂ ਹਨੇਰੀਆਂ ਹਨੂਰੀਆਂ ਜਦੋਂ ਚੱਲਦੀਆਂ ਫਿਰ ਉਦੋਂ ਬਾਹਲਾ ਬੁਰਾ ਹਾਲ ਹੁੰਦਾ। ਹੁਣ ਤਾਂ ਜਿਵੇਂ ਬਾਹਰ ਵਿਹੜੇ ਦੇ ਵਿੱਚ ਮੈਂ ਪੋਚੇ ਲਗਾ ਦਿੰਦੀ ਹਾਂ, ਫਿਰ ਗਰਮੀ ਦੇ ਵਿੱਚ ਬਾਹਰੋਂ ਮੈਨੂੰ ਫਰਸ਼ ਧੋਣੀ ਪੈਂਦੀ ਆ, ਕਿਉਂਕਿ ਮਿੱਟੀ ਘੱਟਾ ਜ਼ਿਆਦਾ ਆ ਜਾਂਦਾ ਗਰਮੀ ਦੇ ਵਿੱਚ, ਤਾਂ ਫਿਰ ਐਂ ਹੁੰਦਾ ਵੀ ਚੱਲ ਧੋ ਦਿੰਦੇ ਹਾਂ ਆਪਾਂ। ਅਤੇ ਹੁਣ ਤਾਂ ਪੋਚਾ ਲਗਾਏ ਹੀ ਸਰ ਜਾਂਦਾ, ਬਾਹਰ ਵੀ ਪੋਚਾ ਲੱਗ ਜਾਂਦਾ, ਅੰਦਰ ਤਾਂ ਚਲੋ ਮੈਂ ਪਹਿਲਾਂ ਵੀ ਪੋਚੇ ਲਗਾਉਂਦੀ ਹਾਂ, ਜ਼ਿਆਦਾ ਨਹੀਂ ਧੋਂਦੀ ਹੈਗੀ। ਅਤੇ ਮੈਨੂੰ ਸਾਰੇ ਕਹਿ ਦਿੰਦੇ ਆ ਵੀ ਹੈ ਨਾ, ਜਿਹੜੀ ਫਰਸ਼ ਖਰਾਬ ਹੋਈ ਸੀਗੀ ਉਦੋਂ ਵੀ ਮੈਨੂੰ ਕਹਿੰਦੇ ਸੀ ਇਹਨੇ ਪੋਚੇ ਲਾ ਲਾ ਕੇ ਫਰਸ਼ ਹੀ ਖਰਾਬ ਕਰਤੀ, ਕਿਉਂਕਿ ਸੱਚੀ ਮੇਰੇ ਤੋਂ ਰਹਿ ਨਹੀਂ ਹੁੰਦਾ ਜੀ, ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਕਿ ਮੈਨੂੰ ਐਂ ਹੁੰਦਾ ਵੀ ਜਿਵੇਂ ਪੋਚੇ ਲਗਾਏ ਤੋਂ ਬਿਨਾਂ ਨਹੀਂ ਮੈਂ ਰਹਿ ਸਕਦੀ ਗੀ। ਅਤੇ ਲਓ ਜੀ, ਆਪਾਂ ਜਿਹੜਾ ਸਾਰਾ ਸਾਫ਼ ਸਫਾਈ ਦਾ ਕੰਮ ਕਰਕੇ ਕੱਪੜੇ ਵਗੈਰਾ ਵੀ ਧੋ ਲਏ ਸੀਗੇ, A to Z ਸਾਰਾ ਕੰਮ ਕਰ ਲਿਆ ਸੀ ਖਤਮ। ਅਤੇ ਉਸ ਤੋਂ ਬਾਅਦ ਲਓ ਜੀ, ਮੈਂ ਲੱਗ ਗਈ ਸੀ ਰੋਟੀ ਬਣਾਉਣ, ਅਤੇ ਆਪਾਂ ਰੋਟੀ ਬਣਾ ਰਹੇ ਹਾਂ ਜੀ ਆਲੂਆਂ ਵਾਲੇ ਪਰੌਂਠੇ। ਅਤੇ ਆਪਾਂ ਕੀ ਕੀਤਾ ਸੀ, ਆਲੂ ਨੂੰ ਉਬਾਲ ਕੇ ਆਲੂ ਅਤੇ ਕੱਦੂਕਸ਼ ਕਰਕੇ ਅਤੇ ਉਸ ਦੇ ਵਿੱਚ ਆਪਾਂ ਪਾਲਕ, ਧਨੀਆ ਅਤੇ ਥੋੜ੍ਹੀ ਜਿਹੀ ਪਾ ਲਈ ਸੀ ਮੇਥੀ, ਹਰੀ ਮਿਰਚ ਪਾ ਲਈ ਜੀ ਕੱਟ ਕੇ, ਪਿਆਜ਼ ਅਤੇ ਜੀਰੇ ਦਾ ਤੜਕਾ ਲਗਾ ਕੇ ਹੈ ਨਾ, ਅਤੇ ਆਪਾਂ ਆਟੇ ਦੇ ਵਿੱਚ ਹੀ ਗੁੰਨ ਲਿਆ, ਯਾਨੀ ਕਿ ਅਤੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਸੀਗਾ ਆਪਾਂ ਮੱਕੀ ਦਾ ਆਟਾ ਥੋੜ੍ਹਾ ਜਿਹਾ, ਯਾਨੀ ਕਿ ਬਾਹਲਾ ਜ਼ਿਆਦਾ ਤਾਂ ਪਾਇਆ ਨਹੀਂ ਹੈਗਾ ਕਿਉਂਕਿ ਫਿਰ ਰੋਟੀ ਨਹੀਂ ਬਣਨੀ ਸੀਗੀ, ਥੋੜ੍ਹਾ ਜਿਹਾ ਪਾਇਆ ਸੀਗਾ, ਬਾਹਲਾ ਜ਼ਿਆਦਾ ਨਹੀਂ। ਅਤੇ ਲਓ ਜੀ, ਹੁਣ ਇਹ ਆਪਣੀਆਂ ਬਣ ਗਈਆਂ ਜੀ ਮਿੱਸੀਆਂ ਰੋਟੀਆਂ ਲਾ ਲਓ, ਆਲੂਆਂ ਵਾਲੀਆਂ ਰੋਟੀਆਂ ਲਾ ਲਓ, ਜਿਸ ਤਰ੍ਹਾਂ ਮਰਜ਼ੀ, ਅਤੇ ਦਹੀਂ ਦੇ ਨਾਲ ਯਾਨੀ ਕਿ ਖਾ ਲਾਂਗੇ। ਅਤੇ ਕਿਉਂਕਿ ਅੱਜ ਕੋਈ ਵੀ ਸਬਜ਼ੀ ਨਹੀਂ ਸੀਗੀ ਬਣੀ, ਜਿਵੇਂ ਜੇ ਤਾਂ ਸਕੂਲ ਜਾਣਾ ਹੁੰਦਾ ਅਰਸ਼ਨੂਰ ਨੇ, ਅੱਜ ਛੁੱਟੀ ਕਰਕੇ, ਅਤੇ ਫਿਰ ਮੈਂ ਤਾਂ ਕਰਕੇ ਕੋਈ ਵੀ ਸਬਜ਼ੀ ਨਹੀਂ ਬਣਾਈ। ਮੈਂ ਕਿਹਾ ਚੱਲ ਇਸ ਤਰ੍ਹਾਂ ਹੀ ਆਪਾਂ ਦਹੀਂ ਦੇ ਨਾਲ, ਰਾਇਤੇ ਦੇ ਨਾਲ ਖਾਧੀ ਜਾਊਗੀ ਰੋਟੀ। ਅਤੇ ਲਓ ਜੀ, ਆਪਾਂ ਹੁਣ ਰੋਟੀ ਬਣਾ ਲਈ ਆ ਅਤੇ ਹੁਣ ਮੈਂ ਵੀ ਲੱਗੀ ਹਾਂ ਰੋਟੀ ਖਾਣ, ਨਾਲ ਆ ਲੱਸੀ ਅਤੇ ਦਹੀਂ ਅਤੇ ਪਰੌਂਠੇ।
ਹਾਂਜੀ, ਲਓ ਜੀ, ਹੁਣ ਆਪਣਾ ਜਿਹੜਾ ਘਰ ਆ ਬਿਲਕੁਲ ਹੋ ਗਿਆ ਸਾਫ਼। ਆਪਾਂ ਜਿਹੜਾ ਸਾਫ਼ ਸਫਾਈ ਦਾ ਕੰਮ ਸੀ ਆਪਣਾ ਉਹ ਵੀ ਹੋ ਚੁੱਕਿਆ ਖਤਮ, ਕੱਪੜੇ ਵੀ ਧੋ ਲਏ। ਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਉਹ ਪਸੰਦ ਆਈ ਹੋਊਗੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ Sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.